ਵੀਰੇ, ਆਹ ਵੀਡੀਓ ਬਹੁਤ ਵਧੀਆ ਹੈ। ਆ ਸਾਰੇ ਮੇਰੇ ਵੀਰੇ ਤਿਆਰ ਕਰਕੇ ਰੱਖ ਲਿਓ। ਬਹੁਤ ਵਧੀਆ ਚੀਜ਼ ਬਣਾਈ ਹੈ ਇਸ ਵੀਰ ਨੇ, ਬਹੁਤ ਵਧੀਆ ਕਾਰਾਗਰੀ ਕੀਤੀ ਹੈ। ਤੇ ਸਾਰੇ ਮਕੈਨੀਕਲ ਜੋ ਬੰਦੇ ਕੰਮ ਕਰਦੇ ਨੇ ਮੇਰੇ ਵੀਰ, ਮਕੈਨੀਕਲੀ ਦਾ ਕੰਮ ਕਰਦੇ ਨੇ, ਉਹਨਾਂ ਦੇ ਕੰਮ ਆਉਣ ਵਾਲੀ ਚੀਜ਼ ਹੈ ਵੀਰੇ। ਹਰ ਇੱਕ ਬੰਦੇ ਦੇ ਵੈਸੇ ਕੰਮ ਆਉਣ ਵਾਲੀ ਚੀਜ਼ ਹੈ ਵੀਰੇ ਇਹ। ਇਹਨੂੰ ਬਣਾ ਕੇ ਰੱਖ ਲਿਓ ਵੀਰੇ, ਬਹੁਤ ਵਧੀਆ ਚੀਜ਼ ਆ ਇਹ। ਵੀਡੀਓ ਐਂਡ ਤੱਕ ਦੇਖਿਓ ਵੀਰੇ, ਕਿੰਨੀ ਵਧੀਆ ਇਹਨੇ ਚੀਜ਼ ਬਣਾਈ ਆ। ਚਾਬੀ ਲੈ ਲਈ ਇਹਨੇ ਇੱਕ, ਇਹਨੇ ਰੈਂਚ ਬਣਾ ਲੈਣਾ ਵੀਰੇ ਨੇ। ਇੱਕ ਆਪਣੇ ਰੈਂਚ ਹੁੰਦਾ ਨਾ, ਸਲਾਈ ਰੈਂਚ ਕਹਿੰਦੇ ਆ ਜਿਹਨੂੰ ਆਪਾਂ, ਇੱਕ ਇਹਨੇ ਉਹ ਚੀਜ਼ ਤਿਆਰ ਕਰ ਲੈਣੀ ਹੈ ਚਾਬੀ ਦੀ ਮਦਦ ਦੇ ਨਾਲ। ਤੁਸੀਂ ਦੇਖ ਸਕਦੇ ਹੋ, ਦੇਖਿਓ ਵੀਰੇ, ਇਹਨੇ ਕਿੰਨੀ ਵਧੀਆ ਇਹਨੇ ਚੀਜ਼ ਪੇਸ਼ ਕਰਨੀ ਆ। ਆਹ ਲਓ ਜੀ, ਆਹ ਦੇਖੋ। ਲਓ ਜੀ, ਵੀਡੀਓ ਵਧੀਆ ਲੱਗੀ ਵੀਰੇ, ਸ਼ੇਅਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਵੀਰੇ ਤੇ ਲਾਈਕ। ਕਿਉਂ ਵੀਰੇ, ਬਣਾਤੀ ਨਾ ਚੀਜ਼? ਹਰ ਇੱਕ ਨਟ ਨੂੰ ਲੱਗਦੀ ਆ ਚਾਬੀ ਵੀਰੇ। ਦੇਖੋ, ਇਹਨੇ ਥੋੜ੍ਹਾ ਜਿਹਾ ਪਾਣੀ ਪਾਤਾ ਗਰਮ ਨਾ, ਵੈਲਡਿੰਗ ਕੀਤੀ ਹੈ ਇਹਨੇ, ਹੁਣ ਪਾਣੀ ਪਾਤਾ। ਆ ਲਓ ਜੀ, ਦੇਖੋ ਵੀਰ ਨੇ ਤੇ ਹੁਣ ਪਾਤਾ ਨਾ ਇਹਨੇ, ਸਲਾਈ ਰੈਂਚ ਤਿਆਰ ਕਰ ਲਿਆ। ਹੁਣ ਦੇਖੋ ਵੀਰੇ, ਕਿੰਨਾ ਵਧੀਆ ਬਣਾਇਆ ਸਲਾਈ ਰੈਂਚ। ਸ਼ਾਇਦ ਸੋਲਾਂ ਸਤਾਰਾਂ ਨੰਬਰ ਦਾ ਨਟ ਉੱਪਰ ਲੱਗਿਆ ਹੋਇਆ, ਸਭ ਦੇ ਮਤਲਬ ਚਾਬੀ ਲੱਗ ਜਾਣੀ ਹੈ। ਇੱਕ ਸਲਾਈ ਰੈਂਚ ਬਣਾ ਲਿਆ ਇਹਨੇ ਇੱਕ ਲੇਖੇ ਦਾ ਆਪਣਾ, ਤੁਸੀਂ ਦੇਖ ਸਕਦੇ। ਠੰਡਾ ਕਰਕੇ ਥੋੜ੍ਹਾ ਜਿਹਾ ਮੁਗਲੈਲ ਤੇਲ ਲਾਤਾ ਵੀਰੇ ਨੇ, ਥੋੜ੍ਹਾ ਨਟ ਰੈਲਾ ਕੀਤਾ ਨਾ ਇਹਨੇ। ਤੁਸੀਂ ਦੇਖ ਸਕਦੇ ਹੋ ਕਿੰਨਾ ਵਧੀਆ ਇਹਨੇ ਸਲਾਈ ਰੈਂਚ ਤਿਆਰ ਕਰਿਆ ਵੀਰੇ। ਕਈ ਵਾਰ ਆਪਾਂ ਨੂੰ ਚਾਬੀਆਂ ਨਹੀਂ ਨਾ ਮਿਲਦੀਆਂ ਹੈਗੀਆਂ, ਛੋਟੀਆਂ ਮੋਟੀਆਂ ਚਾਬੀਆਂ ਨੇ, ਇੱਕ ਚਾਬੀ ਨਾਲ ਹੀ ਕੰਮ ਸਰ ਜਾਣਾ ਵੀਰੇ। ਦੇਖੋ, ਤੁਸੀਂ ਦੇਖ ਸਕਦੇ ਹੋ ਕਿੰਨਾ ਵਧੀਆ ਇਹਨੇ ਸਲਾਈ ਰੈਂਚ ਤਿਆਰ ਕਰਿਆ ਵੀਰੇ। ਵੀਰੇ, ਇਹ ਚੀਜ਼ ਤਿਆਰ ਕਰਕੇ ਰੱਖ ਲਓ, ਸਭ ਵੀਰਾਂ ਦੇ ਕੰਮ ਆਉਣ ਵਾਲੀ ਚੀਜ਼ ਆ।